ਹੁਣ ਮੈਂ ਸਾਡੇ ਦਰਮਿਆਨ ਗੁਜ਼ਾਰਿਸ਼ ਹੈ ਕਿ ਉਹ ਦਰਸ਼ਨ ਕਰਦੇ ਬੈਠਣ ਦੀ ਕਿਰਪਾਲਤਾ ਕਰਿਓ ਤਾਂ ਕਿ ਆਪਾਂ ਰੋਜ਼ਾ ਅਫਤਾਰੀ ਦਾ ਸਮਾਂ ਜ਼ਾਹਿਦਾ ਸੁਲੇਮਾਨ ਜੀ ਨੂੰ ਆਵਾਜ਼ ਦੇਣ ਜਾ ਰਿਹਾ ਕਿ ਉਹ ਆ ਕੇ
ਇਹ ਦੋ ਮਿੰਟ ਕੀ ਬਾਤ ਥੀ। ਮੈਂ
ਸਾਡੇ ਸਾਰੇ ਹਲਕਾ ਇੰਚਾਰਜ ਸਾਹਿਬਾਨ ਗੁਲਜ਼ਾਰੀ ਜੀ, ਰਜਿੰਦਰ ਸਾਹਿਬ ਨਾਲ ਪੰਥ ਨਾਲ ਤੁਹਾਡੇ ਪਿਆਰ ਖੜਾ। ਸਾਡਾ ਮਨੋਰਥ ਕੋਈ ਰਾਜ ਭਾਗ ਨਹੀਂ ਹੈ। ਸਾਡਾ ਉਸ ਦਿਨ ਛੱਬੀ ਰੋਜ਼ਾ ਸਤਾਈਸਵੀਂ ਰਾਤ ਸੀ, ਛੱਬੇ ਦੀ ਰਾਤ ਸੀ ਉਹ। ਔਰ ਅੱਜ ਵੀ ਜਿਹੜੀ ਇਹ ਔਰ ਬਾਦਲ ਸਾਹਿਬ ਨੇ ਸਤਾਈਸਵੀਂ ਰਾਤ ਨੂੰ ਸਤਾਈ ਦਾ ਪ੍ਰੋਗਰਾਮ ਲਾਇਆ ਸੀ। ਸਾਡੇ।
ਸਿਆਣੇ ਕਹਿੰਦੇ ਜੇ ਖੁਸ਼ੀ ਦੇ ਮੌਕੇ 'ਚ ਉਹਦੇ ਸ਼ਾਮਲ ਹੋ ਜਾਓ, ਖੁਸ਼ੀ ਵੱਧ ਜਾਂਦੀ ਹੈ। ਇਸ ਕਰਕੇ ਅੱਜ ਮੇਰੇ ਮੁਸਲਿਮ ਭਰਾਵਾਂ ਦੇ ਵਾਸਤੇ ਇੱਕ ਬੜਾ ਸ਼ੁਭ ਦਿਨ ਹੈ। ਪੂਰੇ ਦਿਨ ਦੇ ਰੋ ਆਪਣਾ ਜਿਹੜਾ ਰੋਜ਼ੇ ਰੱਖ ਕੇ ਸ਼ਾਮ ਨੂੰ ਤੁਸੀਂ ਖਾਂਦੇ ਹੋ, ਤੋ ਆਹ ਇੱਕ ਹਰ ਧਰਮ ਦੇ ਆਪਣੇ ਆਪਣੇ ਅਸੂਲ ਹੈ, ਤੇ ਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦਾ ਹੈ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ, ਜਦੋਂ ਤੱਕ ਪੰਜਾਬ ਵਿੱਚ ਅਕਾਲੀ ਦਲ ਹੈ, ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਭਾਈਚਾਰਕ ਸਾਂਝ ਰਹੂਗੀ, ਆਪਾਂ ਸਾਰੇ ਭਰਾਵਾਂ ਵਾਂਗੂ ਰਹਾਂਗੇ। ਆਹ ਅਕਾਲੀ ਦਲ ਕਿਉਂਕਿ ਸਾਡੀ ਸੋਚ ਬੜੀ ਕਲੀਅਰ ਹੈ ਤੇ ਅਸੀਂ ਸੱਚਾਈ ਦੇ ਨਾਲ ਰਹਿੰਦੇ ਹਾਂ, ਅਸੀਂ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਦੇ ਹਾਂ।
ਕਾਰਨ ਸਾਰੇ ਸਾਡੇ ਸ਼ਹਿਰ ਨਿਵਾਸੀ ਭਰਾਵਾਂ ਨੂੰ ਕਿ ਅੱਜ ਦੇ ਇਸ ਰਮਜ਼ਾਨ ਦੇ ਪਵਿੱਤਰ ਮਹੀਨੇ 'ਚ ਰੋਜ਼ਾ ਇਫਤਾਰੀ ਦਾ ਜੋ ਅੱਜ ਦਾ ਪ੍ਰੋਗਰਾਮ ਰੱਖਿਆ, ਬੀਬੀ ਜੀ ਨੂੰ, ਬੀਬਾ ਜ਼ਾਹਿਦਾ ਸੁਲੇਮਾਨ ਜੀ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਪਹਿਲਾਂ ਤਾਂ। ਤੇ ਸਾਡੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵਿਸ਼ੇਸ਼ ਤੌਰ ਤੇ ਆਏ ਨੇ, ਉਹਦੇ ਉਹ ਵੀ ਸਾਡੇ ਵਾਸਤੇ ਬੜੇ ਖੁਸ਼ੀ ਦੀ ਗੱਲ ਹੈ, ਕਿਉਂਕਿ ਇਹ ਜੋ ਸਮਾਗਮ ਹੈ ਭਾਈਚਾਰਕ ਏਕਤਾ ਦਾ ਇੱਕ ਪ੍ਰਤੀਕ ਹੈ। ਸਾਰੇ ਇਕੱਠੇ ਰਲ ਕੇ ਆਪਦੀਆਂ ਖੁਸ਼ੀਆਂ ਸਾਂਝੀਆਂ ਕਰਦੇ ਹੈ। ਤੇ ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ 'ਚ ਸੰਗਤ ਇੱਥੇ ਆਈ ਹੈ ਤੇ ਬੀਬਾ ਜੀ ਨੇ ਜਿਹੜਾ ਇਹ ਸਮਾਗਮ ਦਾ ਆਯੋਜਨ ਕੀਤਾ, ਕਿ ਇਹ ਵੀ ਸੇਵਾ ਹੁੰਦੀ ਹੈ ਇੱਕ। ਸੋ ਮੈਂ ਇਹਨਾਂ ਨੂੰ ਤੇ ਸਾਰੇ ਸਾਥੀਆਂ ਨੂੰ, ਸਾਰੇ ਹਲਕੇ ਦੀ ਲੀਡਰਸ਼ਿਪ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ। ਇਹ ਬੜਾ ਸੋਚ ਵਿਚਾਰ ਕੇ ਫੈਸਲਾ ਕੀਤਾ ਵੀ ਅਸੀਂ ਸਭ ਤੋਂ ਸਾਡੇ ਵਾਸਤੇ ਜ਼ਰੂਰੀ ਹੈ ਸਾਡੇ ਮੁੱਦੇ, ਪੰਥਕ ਮੁੱਦੇ, ਕਿਸਾਨੀ ਦੇ ਮੁੱਦੇ, ਪੰਜਾਬ ਦੇ ਮੁੱਦੇ। ਜੇ ਬੀਜੇਪੀ ਉਹਦੇ ਤੇ ਉਹਨਾਂ ਨੇ ਸੁਹਿਰਦਤਾ ਨਹੀਂ ਦਿਖਾਈ ਤਾਂ ਅਸੀਂ ਜਿਹੜਾ ਉਹ ਸਮਝੌਤਾ ਨਹੀਂ ਕੀਤਾ। ਸੋ ਇਹ ਬੜਾ ਕਲੀਅਰ ਕੱਟ ਪਾਰਟੀ ਦਾ ਫੈਸਲਾ ਸੀ ਤੇ ਮੈਂ ਸਮਝਦਾ ਇਹ ਸਮੇਂ ਦੀ ਲੋੜ ਸੀ ਤੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਵੀ ਅਕਾਲੀ ਦਲ ਨੇ ਪੰਜਾਬ ਵਾਸਤੇ ਤੇ ਪੰਥ ਵਾਸਤੇ ਸਟੈਂਡ ਲਿਆ।
ਨਹੀਂ ਸਰ, ਇਹ ਵੀ ਚਰਚਾ ਚੱਲ ਰਹੀ ਵੀ ਸੀਟ ਸ਼ੇਅਰਿੰਗ ਦਾ ਰੌਲਾ ਸੀ, ਉਹ ਬਾਕੀ ਦਾ ਮੁੱਦਾ ਕੋਈ ਰੌਲਾ ਨਹੀਂ ਸੀ।
ਕੋਈ ਦੇਖੋ, ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਸੀਟ ਸ਼ੇਅਰਿੰਗ ਦਾ ਕੋਈ ਰੌਲਾ ਨਹੀਂ ਸੀ। ਸੀਟਾਂ ਦਾ ਇੱਕ ਅੱਧੇ ਦਾ ਫਰਕ ਹੁੰਦਾ, ਕੋਈ ਦੇ ਦੇ ਹੋ ਸਕਦੀ ਹੁੰਦੀ, ਉਹ ਕੋਈ ਵੱਡੀ ਇਸ਼ੂ ਨਹੀਂ ਹੈ ਸਾਡੇ ਵਾਸਤੇ।
ਇਲੈਕਸ਼ਨ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਕੋਈ ਸੰਭਾਵਨਾ ਹੈਗੀ ਸਮਝੌਤੇ ਦੀ ਸਰਕਾਰ ਦੇ ਬਣਨ ਵੇਲੇ?
ਕੋਈ ਸਮਝੋ ਜਦ ਜਦ ਸਾਡੀ, ਦੇਖੋ ਗੱਲ ਸੁਣੋ, ਜਦ ਉਹਨਾਂ ਨੇ ਸਾਡੇ ਸਾਡੇ ਵਾਸਤੇ ਕਲੀਅਰ ਕਰਤਾ ਅਕਾਲੀ ਦਲ ਨੇ ਵੀ ਮੁੱਦੇ ਜ਼ਰੂਰੀ ਨੇ, ਸਾਡੇ ਮੁੱਦਿਆਂ ਦਾ ਹੱਲ ਕਰਨ ਉਹ।
ਨਹੀਂ, ਇਸ ਤਰ੍ਹਾਂ ਬਹੁਤ ਬਹੁਤ ਟਾਈਮ ਇਹੋ ਜਿਹਾ ਆਇਆ ਅਕਾਲੀ ਦਲ ਦੇ ਇਤਿਹਾਸ 'ਚ ਜਦੋਂ ਮੁੱਦਿਆਂ ਤੇ ਸਟੈਂਡ ਲੈਂਦਾ ਵੀ ਰਿਹਾ ਤਾਂ ਪਿੱਛੇ ਵੀ ਹਟਦਾ ਅਕਾਲੀ ਦਲ।
ਮੁੱਦਿਆਂ ਦੇ ਸਟੈਂਡ ਤੇ ਰਹੂ ਬਾਅਦ ਚ ਵੀ।
ਨਹੀਂ ਨਹੀਂ, ਹੁਣ ਸਟੈਂਡ ਪੱਕਾ ਰਹੂਗਾ ਮੁੱਦਿਆਂ ਤੇ। ਜੋ ਵੀ ਭਵਿੱਖ ਵਿੱਚ ਹੋਏਗਾ, ਜੇ ਬੀਜੇਪੀ ਇਹਨਾਂ ਮੁੱਦਿਆਂ ਨੂੰ ਜਿਹੜੇ ਅਸੀਂ ਟੇਕ ਅਪ ਕੀਤੇ ਨੇ, ਜੇ ਉਹਨਾਂ ਨੂੰ ਹੱਲ ਕਰੂਗੀ ਫੇਰ ਹੀ ਵਿਚਾਰ ਹੋ ਸਕਦਾ, ਨਹੀਂ ਹੋ ਨਹੀਂ ਸਕਦਾ।
ਤੁਹਾਨੂੰ।
ਸਾਡੀਆਂ ਜਿਹੇ ਜਿਹੇ ਹਾਲਾਤ ਸਾਰੇ ਦੇਸ਼ 'ਚ ਬਣੇ ਹੋਏ ਨੇ, ਇਹੀ ਕਾਰਨ ਹੈ ਵੀ ਥੋੜ੍ਹਾ ਜਿਹਾ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਅੱਜ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਚੇਚੇ ਤੌਰ ਤੇ ਇੱਥੇ ਮਲੇਰਕੋਟਲੇ ਆਏ ਸੀ ਸਾਡੇ ਮੁਸਲਮਾਨ ਵੀਰਾਂ ਨੂੰ ਵਧਾਈ ਦੇਣ ਲਈ, ਔਰ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੇ ਸਾਰੀਆਂ ਗੱਲਾਂ ਖੋਲ੍ਹ ਕੇ ਕੀਤੀਆਂ ਨੇ। ਔਰ ਸਾਡੇ ਪਰਿਵਾਰ ਵੱਲੋਂ ਵੀ ਅੱਜ ਮੁਸਲਮਾਨ ਭਾਈਚਾਰੇ ਨੂੰ ਸਾਰਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦੇ ਹਾਂ ਤੇ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੀਆਂ ਜਿਹੜੀਆਂ ਪਾਰਲੀਮੈਂਟ ਇਲੈਕਸ਼ਨ ਆ, ਉਹਨਾਂ 'ਚ ਬਹੁਤ ਸੋਚ ਵਿਚਾਰ ਕੇ ਇਹ ਵੋਟਾਂ ਪਾਉਣ, ਕਿਉਂਕਿ ਜਿਹੋ ਜਿਹਾ ਰੋਲ ਸ਼੍ਰੋਮਣੀ ਅਕਾਲੀ ਦਲ ਨਿਭਾ ਰਿਹਾ ਹੈ ਜਾਂ ਨਿਭਾ ਸਕਦਾ ਹੈ, ਸਾਡੇ ਵੀਰਾਂ ਨੂੰ ਬੇਨਤੀ ਹੈ ਵੀ ਇਨ ਇਹਨਾਂ ਮਾਹੌਲਾਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ।
ਦੇਖੋ, ਸਾਡੀ ਸਾਰੀ ਲੀਡਰਸ਼ਿਪ ਸੰਗਰੂਰ ਦੀ, ਬਰਨਾਲਾ ਦੀ ਤੇ ਆਪਣੇ ਮਲੇਰਕੋਟਲੇ ਦੀ ਸਾਰੀ ਲੀਡਰਸ਼ਿਪ, ਮੈਨੂੰ ਬੜੀ ਖੁਸ਼ੀ ਹੈ ਕਿ ਮੇਰੇ ਇੱਕ ਫੋਨ ਕਰਨ ਤੇ ਸਾਰੀ ਲੀਡਰਸ਼ਿਪ ਇੱਥੇ ਪਹੁੰਚੀ ਹੈ। ਇਸ ਤੋਂ ਇਹ ਸਾਬਿਤ ਹੋ ਰਿਹਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ ਹੈ, ਉਹ ਆਪਸੀ ਭਾਈਚਾਰੇ ਨੂੰ ਅੱਗੇ ਲੈ ਕੇ ਚੱਲਣਾ ਚਾਹੁੰਦੀ ਹੈ, ਤਾਂ ਹੀ ਇੱਕ ਇੱਕ ਲੀਡਰ ਇੱਥੇ ਪਹੁੰਚੇ।